ਹਰ ਇੱਕ ਮਨੁੱਖ ਦੇ ਨਾਲ ਜੁੜੀ ਹੋਈ ਵੀ ਧਰਤੀ ਦੇ ਉੱਤੇ ਪਹਿਲਾ ਬੰਦਾ ਕਿਵੇਂ ਆਇਆ, ਕਿਵੇਂ ਰੱਬ ਨੇ ਪਹਿਲੇ ਬੰਦੇ ਨੂੰ ਬਣਾਇਆ ਤੇ ਕਿਵੇਂ ਪਹਿਲਾ ਬੰਦਾ ਇਸ ਧਰਤੀ ਦੇ ਉੱਤੇ ਆਇਆ। ਪੂਰੀ ਕਹਾਣੀ ਸੁਣਨ ਯੋਗ ਆ, ਜੇਕਰ ਚੰਗੀ ਲੱਗੇ ਤਾਂ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ। ਕਹਾਣੀ ਇਸ ਤਰ੍ਹਾਂ ਦੀ ਦੋਸਤੋ ਕਿ ਕਹਿੰਦੇ ਆ ਵੀ ਪਹਿਲਾਂ ਧਰਤੀ ਦੇ ਉੱਤੇ ਕੁਝ ਵੀ ਨਹੀਂ ਸੀ, ਸਿਰਫ ਧਰਤੀ ਦੇ ਉੱਤੇ ਰੱਬ ਦੀ ਰੂਹ ਤੁਰੀ ਫਿਰਦੀ ਹੁੰਦੀ ਸੀ, ਰੱਬ ਦੀ ਰੂਹ ਤੁਰੀ ਹੁੰਦੀ ਸੀ। ਤਾਂ ਰੱਬ ਨੇ ਇੱਕ ਦਿਨ ਸੋਚਿਆ ਵੀ ਆਪਾਂ ਕਿਉਂ ਨਾ ਇੱਕ ਇੱਕ ਆਪਣੇ ਵਰਗਾ ਇਨਸਾਨ ਬਣਾਈਏ, ਜਿਹੜਾ ਮੇਰੇ ਵਰਗਾ, ਆਪਦੇ ਵਰਗਾ ਹੋਵੇ, ਬਿਲਕੁਲ ਆਪਦੇ ਸਰੂਪ ਤੇ ਬਣਾਉਣਾ ਮੈਂ। ਤਾਂ ਉਹਨੇ ਇਹ ਸੋਚ ਕਰਕੇ ਇੱਕ ਮਿੱਟੀ ਦਾ ਪੁਤਲਾ ਬਣਾਇਆ ਆਪਦੇ ਵਰਗਾ। ਤਾਂ ਜਦੋਂ ਉਹਨੂੰ ਰੱਬ ਨੂੰ ਵਧੀਆ ਲੱਗਿਆ ਤਾਂ ਰੱਬ ਨੇ ਉਹਦੇ ਵਿੱਚ ਸਾਹ ਫੂਕ ਦਿੱਤੇ। ਜਦੋਂ ਰੱਬ ਨੇ ਉਹਦੇ ਉੱਤੇ ਸਾਹ ਫੂਕ ਦਿੱਤੇ ਤਾਂ ਬੰਦਾ ਬਣ ਕੇ ਤਿਆਰ ਹੋ ਗਿਆ। ਦੋਸਤੋ, ਰੱਬ ਨੇ ਮਿੱਟੀ ਤੋਂ ਬੰਦਾ ਤਿਆਰ ਕੀਤਾ। ਹੁਣ ਰੱਬ ਨੇ ਉਹ ਬੰਦਾ ਤਿਆਰ ਕਰਕੇ ਇੱਕ ਬਾਗ ਬਹੁਤ ਸੋਹਣਾ ਸਵਰਗ ਦੇ ਵਿੱਚ ਉਹਨੇ ਬਾਗ ਬਣਾਇਆ ਤੇ ਬਾਗ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ, ਤਰ੍ਹਾਂ ਤਰ੍ਹਾਂ ਦੇ ਫਲ ਫਰੂਟ, ਦੁਨੀਆ ਦਾ ਹਰ ਇੱਕ ਤਰ੍ਹਾਂ ਦਾ ਫਰੂਟ ਉਸ ਬਾਗ ਦੇ ਵਿੱਚ ਲਾਇਆ ਰੱਬ ਨੇ। ਤੇ ਉਸ ਬਾਗ ਦੇ ਵਿੱਚ ਜਿਹੜਾ ਉਹਨੇ ਮਿੱਟੀ ਤੋਂ ਬੰਦਾ ਤਿਆਰ ਕੀਤਾ ਸੀ ਨਾ, ਉਹਨੂੰ ਉਸ ਦੂਜਾ ਬੰਦੇ ਨੂੰ ਉਸ ਬਾਗ ਦੇ ਵਿੱਚ ਛੱਡ ਦਿੱਤਾ ਤੇ ਉਸ ਬੰਦੇ ਨੂੰ ਕਿਹਾ ਵੀ ਤੂੰ ਹਰ ਤਰ੍ਹਾਂ ਦਾ ਫਲ ਫਰੂਟ ਸਭ ਕੁਝ ਖਾ ਸਕਦਾ ਤੂੰ, ਤੈਨੂੰ ਕੋਈ ਮਨਾਹੀ ਨਹੀਂ, ਜਿੱਥੇ ਮਰਜ਼ੀ ਤੁਰਿਆ ਫਿਰ। ਪਰ ਉਹਦੇ ਵਿੱਚ ਦੋ ਰੁੱਖ ਲਾਏ ਰੱਬ ਨੇ। ਰੱਬ ਨੇ ਦੋ ਰੁੱਖ ਲਾਏ ਤੇ ਰੱਬ ਨੇ ਕਿਹਾ ਵੀ ਇਹ ਦੋ ਰੁੱਖਾਂ ਦਾ ਫਲ ਬੰਦੇ ਨੂੰ ਕਿਹਾ ਤੂੰ ਨਹੀਂ ਖਾਣਾ, ਬਾਕੀ ਸਾਰਾ ਕੁਝ ਜੋ ਮਰਜ਼ੀ ਖਾ ਪੀ ਐਸ਼ ਕਰ, ਸਭ ਕੁਝ ਤੇਰਾ। ਬੰਦੇ ਦੇ ਹਵਾਲੇ ਕਰ ਦਿੱਤਾ ਸਾਰਾ ਕੁਝ ਰੱਬ ਨੇ। ਤੇ ਬੰਦਾ ਵੀ ਵਧੀਆ ਸਹੀ ਫਲ ਫਰੂਟ ਖਾਂਦਾ ਪੀਂਦਾ ਤੇ ਤੁਰਿਆ ਫਿਰਦਾ ਤੇ ਸੌਂ ਜਾਂਦਾ ਬਸ। ਤੇ ਰੱਬ ਨੂੰ ਲੱਗਿਆ ਵੀ ਇਸ ਬੰਦੇ ਵਿੱਚ ਕਮੀ ਆ ਹਜੇ। ਰੱਬ ਨੇ ਜਦੋਂ ਬੰਦੇ ਨੂੰ ਆਪਦੇ ਸਰੂਪ ਤੇ ਬਣਾਇਆ ਨਾ ਦੋਸਤੋ, ਤਾਂ ਉਹਨੂੰ ਲੱਗਿਆ ਕਿ ਇਹ ਤਾਂ ਇਕੱਲਾ ਹੀ ਤੁਰਿਆ ਫਿਰਦਾ, ਕਮੀ ਆ, ਇਹਦੇ ਨਾਲ ਕੋਈ ਗੱਲਬਾਤ ਕਰਨ ਵਾਲਾ ਹੈ ਨਹੀਂ, ਇਹਦਾ ਮਨੋਰੰਜਨ ਨਹੀਂ ਹੋ ਰਿਹਾ ਕੋਈ, ਵੀ ਕੀ ਕਰੇਗਾ ਇਹ ਬੰਦਾ। ਤਾਂ ਰੱਬ ਨੇ ਸੋਚਿਆ ਇਸ ਬੰਦੇ ਵਾਸਤੇ ਮੈਂ ਇੱਕ ਸਾਥੀ ਬਣਾਉਂਗਾ ਜਿਹੜਾ ਇਹਦੇ ਨਾਲ ਚੌਵੀ ਘੰਟੇ ਰਵੇ, ਹਰ ਦੁੱਖ ਸੁੱਖ ਵਿੱਚ ਇਹਦਾ ਸਾਂਝੀ ਹੋਵੇ। ਤਾਂ ਰੱਬ ਨੇ ਪਤਾ ਕੀ ਕੀਤਾ, ਬੰਦੇ ਤੇ ਗੂੜੀ ਨੀਂਦ ਘੱਲ ਦਿੱਤੀ ਤਾਂ ਬੰਦਾ ਬਿਲਕੁਲ ਐ ਗੂੜੀ ਨੀਂਦ ਵਿੱਚ ਸੌਂ ਗਿਆ। ਤਾਂ ਰੱਬ ਨੇ ਕੀ ਕੀਤਾ, ਇੱਕ ਪਸਲੀ ਬੰਦੇ ਦੀ ਕੱਢ ਲਈ, ਸੁੱਤੇ ਪਏ ਬੰਦੇ ਦੀ ਇੱਕ ਪਸਲੀ ਕੱਢ ਲਈ ਤੇ ਇੱਕ ਉਸ ਪਸਲੀ ਤੋਂ ਰੱਬ ਨੇ ਔਰਤ ਬਣਾਈ। ਔਰਤ ਬਣਾਈ ਉਹਨੇ, ਬੰਦੇ ਦੀ ਪਸਲੀ ਲੈ ਕੇ ਇੱਕ ਜਨਾਨੀ ਬਣਾਈ ਗਈ। ਤਾਂ ਦੋਸਤੋ, ਜਨਾਨੀ ਸੀ ਨਾ ਜਿਹੜੀ, ਉਹ ਬੰਦੇ ਦੀ ਪਸਲੀ ਚੋਂ ਬਣੀ ਆ, ਇਸੇ ਕਰਕੇ ਬੰਦੇ ਦੀ ਇੱਕ ਪਸਲੀ ਜਨਾਨੀ ਨਾਲੋਂ ਘੱਟ ਆ, ਇਹ ਸਾਇੰਸ ਕਹਿੰਦੀ ਆ। ਦੋਸਤੋ, ਅੱਗੇ ਗੱਲ ਕਰਦੇ ਆ ਆਪਾਂ।
ਹੁਣ ਬੰਦੇ ਦੂਜਾ ਜਨਾਨੀ ਵੀ ਬਣਾ ਦਿੱਤੀ, ਬੰਦਾ ਬੰਦਾ ਵੀ ਬਣਾ ਦਿੱਤਾ। ਰੱਬ ਨੇ ਬੰਦੇ ਨੂੰ ਜਨਾਨੀ ਲਿਜਾ ਕੇ ਦੇ ਦਿੱਤੀ। ਉਹ ਕਹਿੰਦਾ ਵੀ ਆਹ ਦੇਖ, ਆਹ ਤੇਰਾ ਸਾਥੀ ਆ, ਤੂੰ ਚੌਵੀ ਘੰਟੇ ਹੁਣ ਇਹਦੇ ਨਾਲ ਰਹੇਂਗਾ, ਕਿਉਂਕਿ ਅੱਜ ਤੋਂ ਬਾਅਦ ਤੁਸੀਂ ਦੋਨੇ ਪਤੀ ਪਤਨੀ ਆ, ਦੋਨੇ ਇੱਕ ਦੂਜੇ ਨਾਲ ਮਿਲ ਕੇ ਰਹੋਗੇ। ਦੋਸਤੋ, ਇਸੇ ਤਰ੍ਹਾਂ ਹੀ ਗ੍ਰੰਥ ਵੀ ਕਹਿੰਦੇ ਆ ਕਿ ਰੱਬ ਨੇ ਬੰਦੇ ਨੂੰ ਤੇ ਜਨਾਨੀ ਨੂੰ ਜੋੜਿਆ, ਜਿਨ੍ਹਾਂ ਨੂੰ ਕੋਈ ਵੱਖ ਨਹੀਂ ਕਰ ਸਕਦਾ। ਤਾਂ ਹੀ ਤਾਂ ਦੋਸਤੋ ਵੀ ਬੰਦਾ ਹਮੇਸ਼ਾ ਜਿਹੜੇ ਮਾਂ ਪਿਓ ਨੇ ਅਠਾਰਾਂ ਵੀਹ ਸਾਲ ਪਾਲਿਆ ਹੁੰਦਾ, ਪਾਲ ਪਲੋਸ ਕੇ ਏਡਾ ਵੱਡਾ ਕੀਤਾ ਹੁੰਦਾ, ਉਹ ਇੱਕਦਮ ਹੀ ਲੋਕ ਹੈਰਾਨ ਹੋ ਜਾਂਦੇ ਨਾ ਵੀ ਇੱਕਦਮ ਹੀ ਆਪਦੀ ਘਰ ਵਾਲੀ ਨਾਲ ਕਿਵੇਂ ਰਲ ਜਾਂਦਾ ਜਾ ਕੇ, ਆਪਦੀ ਘਰ ਵਾਲੀ ਦਾ ਹੀ ਕਿਉਂ ਬਣ ਜਾਂਦਾ ਜਾ ਕੇ। ਕਿਉਂ ਰੱਬ ਨੇ ਇਹ ਵਰਦਾਨ ਉਸ ਟਾਈਮ ਦਿੱਤਾ ਸੀ ਕਿ ਬੰਦਾ ਆਪਦੇ ਮਾਂ ਪਿਓ ਛੱਡ ਕੇ ਹਮੇਸ਼ਾ ਆਪਦੀ ਘਰ ਵਾਲੀ ਨਾਲ ਰਲਿਆ ਰਹੂਗਾ, ਜਿਨ੍ਹਾਂ ਨੂੰ ਕੋਈ ਵੀ ਵੱਖ ਨਹੀਂ ਕਰ ਸਕਦਾ। ਤੇ ਦੋਸਤੋ ਅੱਗੇ ਕੀ ਹੋਇਆ, ਦੋਨਾਂ ਨੂੰ ਉਹਨੇ ਬਾਗ ਦੇ ਵਿੱਚ ਛੱਡ ਦਿੱਤਾ ਤੇ ਬੰਦੇ ਤੇ ਬੰਦੇ ਨੇ ਉਸ ਜਨਾਨੀ ਨੂੰ ਸਮਝਾਇਆ ਵੀ ਰੱਬ ਨੇ ਆਪਾਂ ਨੂੰ ਸਾਰਾ ਕੁਝ ਖਾਣ ਨੂੰ ਦਿੱਤਾ। ਉਹਨੇ ਕਿਹਾ ਵੀ ਹਰ ਇੱਕ ਚੀਜ਼ ਖਾਓ ਪੀਓ ਐਸ਼ ਕਰੋ, ਤੁਹਾਡੇ ਵਾਸਤੇ ਕਿਸੇ ਵੀ ਚੀਜ਼ ਦਾ ਘਾਟਾ ਨਹੀਂ, ਪਰ ਜਿਹੜੇ ਆ ਦੋ ਰੁੱਖ ਆ ਨਾ ਬਾਗ ਦੇ ਵਿੱਚ, ਉਹਨਾਂ ਨੂੰ ਤੁਸੀਂ ਨਹੀਂ ਖਾਣਾ, ਉਹਨਾਂ ਨੂੰ ਤੁਸੀਂ ਖਾਣਾ ਕੀ ਛੂਹਣਾ ਵੀ ਨਹੀਂ, ਜਾਣੀ ਕਿ ਹੱਥ ਵੀ ਨਹੀਂ ਲਾਉਣਾ ਤੁਸੀਂ। ਤਾਂ ਉਹ ਜਨਾਨੀ ਕਹਿੰਦੀ ਵੀ ਇਹੋ ਜਿਹਾ ਇਸ ਰੁੱਖ ਵਿੱਚ ਕੀ ਆ? ਹੁਣ ਤੁਹਾਨੂੰ ਪਤਾ ਨਾ ਜਨਾਨੀਆਂ ਹੁੰਦੀਆਂ ਤਾਂ ਇਸੇ ਤਰ੍ਹਾਂ ਹੀ ਕਰਦੀਆਂ ਨਾ। ਉਹ ਕਹਿੰਦੀਆਂ ਇਹੋ ਜਿਹਾ ਇਹਨਾਂ ਰੁੱਖਾਂ 'ਚ ਕੀ ਆ ਜਿਹੜੇ 'ਚ ਆਪਾਂ ਨੂੰ ਰੱਬ ਨੇ ਮਨਾ ਕੀਤਾ? ਉਹ ਬੰਦਾ ਕਹਿੰਦਾ ਕੁਛ ਵੀ ਹੋਵੇ, ਆਪ ਜਦੋਂ ਰੱਬ ਨੇ ਆਪਾਂ ਨੂੰ ਕਿਹਾ ਵੀ ਆਪਾਂ ਇਹਨਾਂ ਦੋਨਾਂ ਰੁੱਖਾਂ ਨੂੰ ਹੱਥ ਨਹੀਂ ਲਾਉਣਾ, ਇਹਨਾਂ ਦਾ ਫਲ ਤਾਂ ਖਾਣਾ ਬਾਹਲੀ ਦੂਰ ਦੀ ਗੱਲ ਆ, ਇਸ ਕਰਕੇ ਆਪਾਂ ਇਹਨਾਂ ਨੂੰ ਹੱਥ ਵੀ ਨਹੀਂ ਲਾਉਣਾ, ਇਹਨਾਂ ਨੂੰ ਛੂਹਣਾ ਵੀ ਨਹੀਂਗਾ। ਤਾਂ ਜਨਾਨੀ ਦੇ ਦਿਮਾਗ 'ਚ ਤਾਂ ਪਹਿਲਾਂ ਹੀ ਇਹ ਗੱਲ ਰਹਿੰਦੀ ਸੀ ਵੀ ਇਹ ਪਤਾ ਨਹੀਂ ਕੀ ਚੀਜ਼ ਆ ਇਹਦੇ ਵਿੱਚ, ਰੱਬ ਨੇ ਕਿਉਂ ਮਨਾ ਕੀਤਾ, ਹਜ਼ਾਰਾਂ ਤਰ੍ਹਾਂ ਦੇ ਫਲ ਫਰੂਟ ਲੱਗੇ ਹੋਏ ਆ, ਸਭ ਖਾਣ ਨੂੰ ਆਜ਼ਾਦੀ ਆ ਸਾਨੂੰ, ਪਰ ਇਹ ਦੋ ਰੁੱਖ ਕਿਉਂ, ਦੋ ਹੀ ਰੁੱਖ ਕਿਉਂ ਰੱਬ ਨੇ ਸਾਨੂੰ ਮਨਾ ਕੀਤੇ ਵੀ ਤੁਸੀਂ ਨਹੀਂ ਖਾਣੇ? ਤਾਂ ਉਹ ਇਹ ਸੋਚਦੀ ਰਹਿੰਦੀ ਹਮੇਸ਼ਾ। ਤਾਂ ਇੱਕ ਦਿਨ ਜਿਹੜਾ ਸੱਪ ਹੁੰਦਾ ਨਾ, ਸ਼ੁਰੂ ਤੋਂ ਹੀ ਬਹੁਤ ਚਲਾਕ ਜਾਨਵਰ ਆ, ਤਾਂ ਸੱਪ ਆਇਆ ਤੇ ਆਪਦੇ ਉਸ ਜਨਾਨੀ ਦੇ ਕੋਲ ਆ ਗਿਆ ਤੇ ਜਨਾਨੀ ਨੂੰ ਕਹਿੰਦਾ ਵੀ ਰੱਬ ਨੇ ਤੁਹਾਨੂੰ ਹਰ ਇੱਕ ਫੁੱਲ ਫਲ ਫਰੂਟ ਖਾਣ ਵਾਸਤੇ ਖੁੱਲੀ ਛੁੱਟੀ ਦਿੱਤੀ ਆ। ਉਹ ਜਨਾਨੀ ਕਹਿੰਦੀ ਵੀ ਹਾਂ, ਹਰ ਇੱਕ ਫਲ ਫਰੂਟ ਖਾਣ ਵਾਸਤੇ ਸਾਨੂੰ ਆਜ਼ਾਦੀ ਮਿਲੀ ਆ, ਰੱਬ ਨੇ ਕਿਹਾ ਜੋ ਮਰਜ਼ੀ ਖਾਓ ਪੀਓ ਐਸ਼ ਕਰੋ। ਉਹ ਸੱਪ ਕਹਿੰਦਾ ਕੁਛ ਨਾ ਕੁਛ ਤਾਂ ਹੋਊਗਾ ਜਿਹੜਾ ਰੱਬ ਨੇ ਕਿਹਾ ਹੋਊਗਾ ਤੁਸੀਂ ਨਹੀਂ ਖਾਣਾ। ਉਹ ਜਨਾਨੀ ਪਹਿਲਾਂ ਤਾਂ ਉਹ ਕਹਿੰਦੀ ਨਹੀਂ ਨਹੀਂ ਕੁਛ ਵੀ ਇਹੋ ਜਿਹਾ ਨਹੀਂ, ਫਿਰ ਆਖਰ ਨੂੰ ਉਹ ਦੱਸ ਦਿੰਦੀ ਆ, ਉਹ ਕਹਿੰਦੀ ਆ ਵੀ ਰੱਬ ਨੇ ਸਾਨੂੰ ਇਹ ਮਨਾ ਕੀਤਾ ਵੀ ਜਿਹੜੇ ਦੋ ਆ ਬੂਟੇ ਲੱਗੇ ਆ ਨਾ, ਇਹਨਾਂ ਨੂੰ ਨਹੀਂ ਤੁਸੀਂ ਖਾਣਾ। ਸੱਪ ਸ਼ੁਰੂ ਤੋਂ ਹੀ ਤੇਜ਼ ਦਿਮਾਗ ਆ ਤੇ ਸ਼ੈਤਾਨ ਆ, ਤੇ ਉਹ ਕੀ ਕਹਿੰਦਾ ਤੁਹਾਨੂੰ ਜਿਹੜਾ ਸਭ ਤੋਂ ਚੰਗਾ ਫਰੂਟ ਸੀ ਰੱਬ ਨੇ ਮਨਾ ਕਰਤਾ, ਤੁਸੀਂ ਨਹੀਂ ਖਾਣਾ, ਉਹ ਆਪਦੇ ਵਾਸਤੇ ਰੱਖਿਆ, ਤੁਸੀਂ ਖਾ ਲਓ, ਰੱਬ ਨੂੰ ਕਿਹੜਾ ਪਤਾ ਲੱਗਦਾ ਹੈ, ਰੱਬ ਇੱਥੇ ਤੁਰਿਆ ਫਿਰਦਾ, ਰੱਬ ਨੂੰ ਕੀ ਪਤਾ, ਖਾ ਲਓ ਤੁਸੀਂ ਫਰੂਟ ਤੋੜ ਕੇ। ਤਾਂ ਉਹ ਜਨਾਨੀ ਪਹਿਲਾਂ ਤਾਂ ਨਾ ਨਾ ਕਰਦੀ ਰਹੀ, ਜਦੋਂ ਉਹਦਾ ਬਾਹਲਾ ਹੀ ਉਹ ਮਨ ਨੂੰ ਦੂਜਾ ਕੀ ਕਹਿੰਦੇ ਆ, ਉਹ ਕਹੀ ਗਿਆ ਬਹੁਤ ਸਵਾਦ ਆ, ਮੂੰਹ 'ਚ ਜਦੋਂ ਪਾਣੀ ਲਿਆਦਾ ਸਮਝ ਲਾਉਣੇ, ਤਾਂ ਜਨਾਨੀ ਨੇ ਇੱਕ ਫਲ ਤੋੜਿਆ, ਆਪ ਅੱਧਾ ਖਾਧਾ ਤੇ ਅੱਧਾ ਆਪਦੇ ਘਰ ਵਾਲੇ ਨੂੰ ਦਿੱਤਾ। ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਆਹ ਲੈ ਫਲ ਖਾ ਲਾ। ਉਹ ਕਹਿੰਦੇ ਆ ਵੀ ਇਹ ਕਿਹੜਾ ਫਲ ਆ, ਮੈਨੂੰ ਤਾਂ ਲੱਗਦਾ ਉਹ ਫਲ ਆ ਜਿਹੜਾ ਇਹ ਰੱਬ ਨੇ ਆਪਾਂ ਨੂੰ ਮਨਾ ਕੀਤਾ ਖਾਣ ਤੋਂ। ਉਹ ਕਹਿੰਦੀ ਕੁਛ ਨਹੀਂ ਹੁੰਦਾ, ਬਹੁਤ ਸਵਾਦ ਆ, ਰੱਬ ਨੂੰ ਕੀ ਪਤਾ ਲੱਗਦਾ। ਉਹ ਬੰਦਾ ਕਹਿੰਦਾ ਨਹੀਂ, ਆਪਾਂ ਨੂੰ ਨਹੀਂ ਖਾਣਾ ਚਾਹੀਦਾ ਕਿਉਂਕਿ ਰੱਬ ਨੇ ਆਪਾਂ ਨੂੰ ਇਹ ਫਲ ਖਾਣ ਤੋਂ ਮਨਾ ਕੀਤਾ। ਉਹ ਬੰਦਾ, ਜਨਾਨੀ ਕਹਿੰਦੀ ਨਹੀਂ ਨਹੀਂ ਕੋਈ ਨਹੀਂ ਹੁੰਦਾ, ਖਾ ਲਾ, ਕੋਈ ਨਹੀਂ ਵੇਂਹਦਾ ਇੱਥੇ, ਰੱਬ ਕੋਈ ਵੇਂਹਦਾ। ਤਾਂ ਉਹ ਬੰਦੇ ਨੇ ਵੀ ਉਹ ਫਲ ਲੈ ਕੇ ਜਨਾਨੀ ਤੋਂ ਖਾ ਲਿਆ। ਕਿਉਂਕਿ ਜਿਹੜਾ ਉਹ ਫਲ, ਜਿਹੜੇ ਉਹ ਦੋ ਰੁੱਖ ਸੀ ਨਾ, ਇੱਕ ਤਾਂ ਸੀ ਜੀਵਨ ਦਾ ਰੁੱਖ ਜਿਹਨੂੰ ਖਾ ਕੇ ਕਦੇ ਵੀ ਬੰਦਾ ਮਰਦਾ ਨਹੀਂ, ਤੇ ਦੂਜਾ ਰੁੱਖ ਸੀ ਭਲੇ ਬੁਰੇ ਦੀ ਪਛਾਣ ਕਰਨ ਵਾਲਾ, ਯਾਨੀ ਕਿ ਅੱਖਾਂ ਖੁੱਲ ਗਈਆਂ, ਅਕਲ ਆ ਗਈ। ਉਦੋਂ ਪਹਿਲਾਂ ਬੰਦੇ ਨੂੰ ਅਕਲ ਹੀ ਨਹੀਂ ਸੀ, ਨੰਗਾ ਹੀ ਤੁਰਿਆ ਫਿਰਦਾ ਹੁੰਦਾ ਸੀ ਬੰਦਾ, ਕੋਈ ਅਕਲ ਨਹੀਂ ਸੀ, ਬਾਗ ਦੇ ਵਿੱਚ ਨੰਗਾ ਹੀ ਤੁਰਿਆ ਫਿਰਦਾ ਸੀ ਦੋਨੇ ਜੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਅਸੀਂ ਨੰਗੇ ਆ। ਪਰ ਜਦੋਂ ਉਹਨਾਂ ਨੇ ਉਹ ਫਲ ਖਾ ਲਿਆ ਤਾਂ ਬੰਦੇ ਦਾ ਦਿਮਾਗ ਆ ਜਿਹੜਾ ਚੱਲਣ ਲੱਗ ਗਿਆ ਤੇ ਬੰਦੇ ਨੂੰ ਅਕਲ ਆ ਗਈ, ਉਹਨੂੰ ਪਤਾ ਲੱਗ ਗਿਆ ਕਿ ਅਸੀਂ ਨੰਗੇ ਆ। ਉਹਨਾਂ ਨੇ ਪੱਤੇ ਪੁੱਤੇ ਆਪਦੇ ਪਾਸੇ ਆਸੇ ਪਾਸੇ ਵਲੇਟੇ ਤੇ ਉਹ ਦਰਖਤਾਂ ਦੇ ਓਹਲੇ ਲੁੱਕ ਗਏ। ਜਦੋਂ ਰੱਬ ਦੀ ਰੂਹ ਆਈ ਤਾਂ ਰੱਬ ਨੇ ਆਵਾਜ਼ ਦਿੱਤੀ। ਉਹਨੇ ਬੰਦੇ ਦਾ ਨਾਂ ਰੱਖਿਆ ਸੀ ਆਦਮ ਤੇ ਜਨਾਨੀ ਦਾ ਨਾਂ ਰੱਖਿਆ ਸੀ ਉਹਨੇ ਹਵਾ। ਤੇ ਉਹਨੇ ਆਵਾਜ਼ ਦਿੱਤੀ, ਉਹ ਆਦਮ, ਉਹ ਆਦਮ, ਕਿੱਥੇ ਆ ਤੂੰ? ਤਾਂ ਹੁਣ ਪਹਿਲਾਂ ਤਾਂ ਜਦੋਂ ਰੱਬ ਦੀ ਆਵਾਜ਼ ਸੁਣਦਾ ਹੁੰਦਾ ਸੀ ਉਹ ਬੰਦਾ ਸੀ ਜਿਹੜਾ ਆਦਮ, ਭੱਜਿਆ ਆਉਂਦਾ ਹੁੰਦਾ ਸੀ। ਹੁਣ ਉੱਥੇ ਹੀ ਰੁਕ ਗਿਆ। ਦਵਿੰਦਰ ਸਿੰਘ, ਹੈਲੋ ਬਾਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ, thank you, thank you Davinder ਜੀ। ਤਾਂ ਹੁਣ ਉਹ ਲੁਕਿਆ ਬੈਠਾ ਸੀ, ਹੁਣ ਉਹ ਕਿੱਥੋਂ ਆਵੇ, ਹਨਾ? ਕਿਉਂਕਿ ਹੁਣ ਉਹਨੂੰ ਪਤਾ ਲੱਗ ਗਿਆ ਸੀ ਵੀ ਅਸੀਂ ਨੰਗੇ ਹਾਂ, ਉਦੋਂ ਪਹਿਲਾਂ ਪਤਾ ਹੀ ਨਹੀਂ ਸੀ ਵੀ ਅਸੀਂ ਨੰਗੇ ਹਾਂ। ਤਾਂ ਉਹਨੇ ਰੱਬ ਨੂੰ ਕਹਿੰਦਾ ਵੀ ਮੈਂ ਤੇਰੇ ਸਾਹਮਣੇ ਨਹੀਂ ਆ ਸਕਦਾ। ਰੱਬ ਕਹਿੰਦਾ ਵੀ ਅੱਗੇ ਤਾਂ ਮੇਰੀ ਆਵਾਜ਼ ਤੇ ਤੂੰ ਭੱਜਾ ਆਉਂਦਾ ਸੀ, ਹੁਣ ਤੂੰ ਕਹਿੰਦਾ ਮੈਂ ਤੇਰੇ ਸਾਹਮਣੇ ਨਹੀਂ ਆ ਸਕਦਾ, ਕੀ ਗੱਲ ਹੋ ਗਈ? ਤਾਂ ਬੰਦਾ ਕਹਿੰਦਾ ਵੀ ਅਸੀਂ ਤੇਰੇ ਸਾਹਮਣੇ ਨਹੀਂ ਆ ਸਕਦੇ ਕਿਉਂਕਿ ਅਸੀਂ ਨੰਗੇ ਹਾਂ, ਅਸੀਂ ਤੇਰੇ ਸਾਹਮਣੇ ਨਹੀਂ ਆ ਸਕਦੇ। ਤਾਂ ਰੱਬ ਨੂੰ ਕਹਿੰਦਾ ਵੀ ਤੈਨੂੰ ਸੀ ਤਾਂ ਰੱਬ ਸਾਰਾ ਕੁਝ ਜਾਣੀ ਜਾਣ, ਸਭ ਕੁਝ ਰਚਿਆ ਸੀ ਉਹਨੇ। ਤਾਂ ਉਹ ਕਹਿੰਦਾ ਵੀ ਤੈਨੂੰ ਕਿਹਨੇ ਕਹਿਤਾ ਵੀ ਤੂੰ ਨੰਗਾ, ਕਿਹਨੇ ਦੱਸਿਆ ਤੈਨੂੰ, ਤੇਰੇ ਸਾਰਾ ਕੁਝ ਤੈਨੂੰ ਕਿਵੇਂ ਪਤਾ ਲੱਗ ਗਿਆ? ਮੈਨੂੰ ਲੱਗਦਾ ਉਹ ਫਲ ਜਿਹੜਾ ਮੈਂ ਤੈਨੂੰ ਮਨਾ ਕੀਤਾ ਸੀ ਉਹ ਤੂੰ ਖਾ ਲਿਆ। ਉਹ ਕਹਿੰਦਾ ਹਾਂਜੀ, ਮੈਂ ਉਹ ਖਾ ਬੈਠਾ, ਉਹ ਫਲ ਮੈਂ ਖਾ ਬੈਠਾ ਕਹਿੰਦਾ। ਤਾਂ ਫਿਰ ਕਹਿੰਦਾ ਹੁਣ ਉਹ ਕਿਉਂ ਖਾਧਾ? ਮੈਂ ਜਦੋਂ ਤੈਨੂੰ ਮਨਾ ਕੀਤਾ ਸੀ। ਉਹ ਬੰਦਾ ਕਹਿੰਦਾ, ਤੇ ਉਹ ਕਹਿੰਦਾ ਜੀ ਮੈਂ ਨਹੀਂ ਖਾਧਾ, ਆਹ ਜਿਹੜੀ ਤੂੰ ਜਨਾਨੀ ਦਿੱਤੀ ਆ ਨਾ ਮੈਨੂੰ, ਇਹਨੇ ਖਵਾਇਆ, ਇਹ ਮੈਨੂੰ ਕਹਿੰਦੀ ਖਾ, ਤਾਂ ਇਹਦੇ ਆਖੇ ਲੱਗ ਕੇ ਮੈਂ ਖਾ ਲਿਆ। ਤਾਂ ਉਹ ਫਿਰ ਜਨਾਨੀ ਨੂੰ ਪੁੱਛਦਾ, ਰੱਬ ਤੂੰ ਕਿਵੇਂ ਖਾ ਲਿਆ ਫਲ ਉਹ? ਤਾਂ ਉਹ ਜਨਾਨੀ ਕਹਿੰਦੀ ਵੀ ਮੈਂ ਆਪ ਨਹੀਂ ਖਾਧਾ, ਆ ਜਿਹੜਾ ਸੱਪ ਆ ਨਾ, ਸੱਪ ਨੇ ਆ ਕੇ ਮੈਨੂੰ ਖਵਾਇਆ। ਸੱਪ ਕਹਿੰਦਾ ਬਹੁਤ ਵਧੀਆ ਫਲ ਆ, ਚੰਗਾ ਫਲ ਆ। ਉਹ ਕਹਿੰਦਾ ਫਿਰ ਸੱਪ ਨੂੰ ਵੀ ਕਹਿੰਦਾ ਤੂੰ ਸੱਪਾ ਇਹਨਾਂ ਦੇ ਜ਼ਿੰਦਗੀ 'ਚ ਆ ਕੇ ਜ਼ਹਿਰ ਘੋਲ ਦਿੱਤਾ, ਹੁਣ ਇਹ ਤਾਂ ਉੱਜੜਨਗੇ ਹੀ, ਨਾਲ ਤੂੰ ਵੀ ਉਜੜੇਗਾ, ਇਹਨਾਂ ਨੂੰ ਤਾਂ ਸਜ਼ਾ ਮਿਲਣੀ ਮਿਲਣੀ। ਉਹ ਕਹਿੰਦਾ ਸੱਪ ਨੂੰ ਰੱਬ ਕਹਿੰਦਾ ਹੁਣ ਕਹਿੰਦਾ ਤੈਨੂੰ ਵੀ ਨਾਲ ਹੀ ਸਜ਼ਾ ਮਿਲਣੀ ਆ। ਤਾਂ ਸੱਪ ਨੂੰ ਕਹਿੰਦਾ ਗੱਲ ਸੁਣ, ਤੂੰ ਗਲਤੀ ਕੀਤੀ ਆ, ਅੱਜ ਤੋਂ ਬਾਅਦ ਤੇਰੀ ਸਜ਼ਾ ਇਹੀ ਆ ਵੀ ਤੂੰ ਢਿੱਡ ਪਰਨੇ ਰੁੜੇਗਾ ਤੇ ਹਮੇਸ਼ਾ ਮਿੱਟੀ ਖਾਵੇਂਗਾ, ਤੇ ਤੇਰੀ ਆਉਣ ਵਾਲੀ ਔਲਾਦਾਂ ਦੇ ਵਿੱਚ, ਆਉਣ ਵਾਲੀਆਂ ਸੰਤਾਨਾਂ ਜਿਹੜੀਆਂ ਤੇਰੀਆਂ ਹੋਣਗੀਆਂ, ਉਹਦੇ ਤੇ ਬੰਦੇ ਦੇ ਵਿੱਚ ਮੈਂ ਵੈਰ ਪਵਾਉਂਗਾ, ਕਿਉਂਕਿ ਤੂੰ ਹਮੇਸ਼ਾ ਇਹਨਾਂ ਦੀ ਅੱਡੀ ਡੰਗ ਡੰਗਣ ਨੂੰ ਫਿਰਦਾ ਰਿਹਾ ਕਰੇਗਾ, ਜਾਣੀ ਇਹਨਾਂ ਨੂੰ ਮਾਰਨ ਨੂੰ ਫਿਰਦਾ ਰਿਹਾ ਕਰੇਗਾ, ਤਾਂ ਬੰਦਾ ਵੀ, ਬੰਦੇ ਦੇ ਵੀ ਜਿਹੜੀ ਔਲਾਦ ਹੋਊਗੀ ਤੈਨੂੰ ਮਾਰਨ ਨੂੰ ਫਿਰਦੀ ਰਿਹਾ ਕਰੂਗੀ। ਦੋਸਤੋ, ਹੁਣ ਇਹ ਗੱਲ ਬਿਲਕੁਲ ਉੱਥੇ ਢੁਕਦੀ ਆ, ਵਾਕਈ ਸੱਪ ਢਿੱਡ ਭਰ ਕੇ ਰੁੜਦਾ, ਕਿਉਂਕਿ ਰੱਬ ਨੇ ਉਹਨੂੰ ਸ਼ਰਾਪ ਦਿੱਤਾ ਸੀ ਤੇ ਉਹ ਮਿੱਟੀ ਖਾਂਦਾ ਹਮੇਸ਼ਾ। ਤੇ ਹੁਣ ਬੰਦਾ ਵੀ ਤਾਂ ਉਹਨੂੰ ਜਦੋਂ ਦਿਲ ਕਰਦਾ, ਜਦੋਂ ਸੱਪ ਦਿਸਦਾ ਨਾਲ ਦੀ ਨਾਲ ਮਾਰਦਾ, ਤੇ ਸੱਪ ਵੀ ਜਦੋਂ ਦਾ ਦਾਅ ਲੱਗਦਾ ਬੰਦੇ ਦੇ ਡੰਗ ਮਾਰ ਜਾਂਦਾ। ਦੋਸਤੋ, ਸੱਪ ਨੂੰ ਤਾਂ ਇਹ ਸਜ਼ਾ ਦੇ ਦਿੱਤੀ ਗਈ, ਤੇ ਜਦੋਂ ਫਿਰ ਜਨਾਨੀ ਨੂੰ ਵੀ ਤਾਂ ਸਜ਼ਾ ਦੇਣੀ ਸੀ, ਕਿਉਂਕਿ ਜਨਾਨੀ ਨੇ ਹੁਕਮ ਤੋੜ ਕੇ ਵੀ ਤਾਂ ਫਲ ਖਾਧਾ ਸੀ, ਨਾਲੇ ਆਪ ਖਵਾ ਬੰਦੇ ਨੂੰ ਖਵਾਇਆ ਸੀ। ਤਾਂ ਜਨਾਨੀ ਨੂੰ ਉਹਨੇ ਸਜ਼ਾ ਦਿੱਤੀ ਵੀ ਤੂੰ ਹਰ ਮਹੀਨੇ ਤੰਗ ਆਏਂਗੀ, ਤੰਗ ਹੋਵੇਂਗੀ। ਤੁਹਾਨੂੰ ਪਤਾ ਹੀ ਹੈ ਹਰ ਜਨਾ ਮਹੀਨੇ ਜਨਾਨੀ ਕਿਉਂ ਤੰਗ ਹੁੰਦੀ, ਕਿਵੇਂ ਤੰਗ ਹੁੰਦੀ, ਉਹ ਸਮਝਦਾਰ ਬੰਦੇ ਸਮਝਦੇ ਆ। ਤੇ ਉਹ ਕਹਿੰਦਾ ਵੀ ਹਰ ਮਹੀਨੇ ਤੂੰ ਤੰਗ ਹੋਵੇਂਗੀ ਤੇ ਨੌ ਦੂਜਾ ਤੂੰ ਦੁੱਖਾਂ ਤੇ ਤਕਲੀਫਾਂ ਨਾਲ ਬੱਚੇ ਨੂੰ ਜਨਮ ਦੇਂਗੀ, ਤੇ ਤੇਰਾ ਉਹ ਦੂਜਾ ਜਨਮ ਹੋਊਗਾ। ਦੁਨੀਆ ਦੀ ਸਭ ਤੋਂ ਵੱਡੀ ਤਕਲੀਫ ਹੋਊਗੀ ਬੱਚੇ ਨੂੰ ਜਨਮ ਦੇਣਾ। ਤੇ ਜਿਹਨੂੰ ਐਡਾ ਵੱਡਾ ਕੀ ਕਹਿੰਦੇ, ਐਡੀ ਵੱਡੀ ਕੁਰਬਾਨੀ ਦੇ ਕੇ ਪਾਲੇਂਗੀ, ਪਲੋਸੇਂਗੀ, ਜਨਮ ਦੇਂਗੀ, ਤਕਲੀਫਾਂ ਝੱਲ ਕੇ, ਉਹ ਵੀ ਆਖਰ ਨੂੰ ਤੇਰਾ ਨਹੀਂ ਬਣੂਗਾ, ਉਹ ਵੀ ਆਪਦੀ ਘਰ ਵਾਲੀ ਨਾਲ ਚਲਾ ਜਾਊਗਾ। ਇਹ ਗੱਲ ਸੱਚੀ ਆ ਦੋਸਤੋ ਕਿ ਹਮੇਸ਼ਾ ਬੰਦਾ ਆਪਦੇ ਮਾਂ ਪਿਓ ਨੂੰ ਛੱਡ ਕੇ ਆਪਦੀ ਘਰ ਵਾਲੀ ਦਾ ਬਣ ਕੇ ਰਹਿੰਦਾ, ਕਿਉਂਕਿ ਰੱਬ ਦਾ ਇਹ ਵਰਦਾਨ ਆ। ਤਾਂ ਫਿਰ ਬੰਦੇ ਉਹਨੂੰ ਦੂਜਾ ਵਰਦਾਨ ਮਿਲਿਆ, ਉਹ ਸ਼ਰਾਪ ਮਿਲਿਆ, ਤੇ ਹੁਣ ਸ਼ਰਾਪ ਤਾਂ ਉਸ ਬੰਦੇ ਨੂੰ ਵੀ ਮਿਲਣਾ ਸੀ ਨਾ, ਜਿਹੜੇ ਨੇ ਆਪਦੀ ਘਰ ਵਾਲੀ ਨਾਲ ਦੇ ਮਗਰ ਲੱਗ ਕੇ ਉਹ ਫਲ ਖਾਧਾ ਸੀ। ਤਾਂ ਉਹ ਬੰਦੇ ਨੂੰ ਵੀ ਸ਼ਰਾਪ ਦਿੱਤਾ ਗਿਆ, ਬੰਦੇ ਨੂੰ ਸ਼ਰਾਪ ਦਿੱਤਾ ਗਿਆ, ਤੂੰ ਸਾਰੀ ਉਮਰ ਹੱਡ ਭੰਨਵੀਂ ਮਿਹਨਤ ਕਰੇਗਾ, ਸਾਰੀ ਉਮਰ ਆਪਦੀ ਮ- ਖੂਨ ਪਸੀਨਾ ਵਹਾ ਕੇ ਮਿਹਨਤ ਕਰੇਗਾ, ਪਰ ਤੇਰਾ ਫਲ ਵੀ ਕਿ ਹੋਰ ਖਾਣਗੇ। ਜਿਹੜੀ ਕਮਾਈਆਂ ਦੇ ਢੇਰ ਤੂੰ ਲਾਏਗਾ, ਉਹ ਤੂੰ ਨਹੀਂ ਖਾਏਗਾ, ਕੋਈ ਤੇਰੀਆਂ ਆਉਣ ਵਾਲੀਆਂ ਔਲਾਦਾਂ ਖਾਣਗੀਆਂ। ਤਾਂ ਉਹਨੇ ਸਦਾ ਤੂੰ ਸਾਰੀ ਜ਼ਿੰਦਗੀ ਮਿਹਨਤ ਕਰਦਾ ਰਹੇਗਾ। ਮਿੱਟੀ ਚੋਂ ਨਿਕਲਿਆ, ਰੱਬ ਕੀ ਕਹਿੰਦਾ ਬੰਦੇ ਨੂੰ? ਕਹਿੰਦਾ ਤੂੰ ਮਿੱਟੀ ਚੋਂ ਨਿਕਲਿਆ ਤੇ ਮਿੱਟੀ ਵਿੱਚ ਜਾ ਕੇ ਮਿਲ ਜਾਏਗਾ। ਦੋਸਤੋ, ਹਮੇਸ਼ਾ ਬੰਦਾ ਕਿੰਨੀ ਮਿਹਨਤ ਕਰਦਾ, ਕਿੰਨੀ ਉਹ ਕਰਦਾ, ਮਿਹਨਤ ਕਰਦਾ, ਹਮੇਸ਼ਾ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ। ਇਹ ਰੱਬ ਦਾ ਸ਼ਰਾਪ ਸੀ। ਤਾਂ ਦੋਸਤੋ, ਉਹਨਾਂ ਨੂੰ ਸਵਰਗ ਦੇ ਬਾਗ ਵਿੱਚੋਂ ਕੱਢ ਦਿੱਤਾ ਦੋਨਾਂ ਨੂੰ, ਤੇ ਉਹਨਾਂ ਨੂੰ ਇੱਕ ਉਹ ਕਹਿੰਦੇ ਆ ਸਵਰਗ ਦੇ ਬਾਗ ਵਿੱਚੋਂ ਕੱਢ ਕੇ ਤੇ ਉਹਨਾਂ ਨੂੰ ਕੀ ਕਰ ਦਿੱਤਾ, ਇੱਕ ਧਰਤੀ ਉੱਤੇ ਸਿੱਟ ਦਿੱਤਾ ਗਿਆ। ਤੇ ਰੱਬ ਨੇ ਕਿਹਾ ਫਿਰ ਵੀ ਮੈਂ, ਰੱਬ ਨੇ ਉਹਨਾਂ ਨੂੰ ਕਿਹਾ ਫਿਰ ਵੀ ਮੈਂ ਤੁਹਾਨੂੰ ਛੱਡੂੰਗਾ ਨਹੀਂ, ਹਮੇਸ਼ਾ ਤੁਹਾਡੇ ਨਾਲ ਰਹੂੰਗਾ। ਜਦੋਂ ਤੁਸੀਂ ਯਾਦ ਕਰੋਗੇ, ਹਮੇਸ਼ਾ ਹਰ ਕੰਮ ਦੇ ਵਿੱਚ ਮੈਂ ਤੁਹਾਡੀ ਮਦਦ ਕਰੂੰਗਾ, ਹਰ ਗੱਲ ਦੇ ਵਿੱਚ ਤੁਹਾਡੇ ਨਾਲ ਹੋਊਂਗਾ। ਭਲਾ ਤੁਹਾਨੂੰ ਮੈਂ ਬਾਗ ਦੇ ਵਿੱਚੋਂ ਕੱਢ ਦਿੱਤਾ। ਤੇ ਉਹਨਾਂ ਨੂੰ ਬਾਗ ਵਿੱਚੋਂ ਇਸ ਕਰਕੇ ਕੱਢ ਦਿੱਤਾ ਗਿਆ ਕਿ ਅੱਜ ਇਹ ਬੁਰੇ ਤੇ ਭਲੇ ਦੀ ਪਛਾਣ ਕਰਨ ਵਾਲਾ ਫਲ ਖਾ ਗਏ ਤੇ ਕੱਲ ਨੂੰ ਇਹ ਜੀਵਨ ਦੇ ਰੁੱਖ ਦਾ ਫਲ ਵੀ ਖਾ ਲੈਣਗੇ। ਜੇਕਰ ਜੀਵਨ ਦੇ ਰੁੱਖ ਦਾ ਇਹ ਫਲ ਖਾ ਗਏ ਤਾਂ ਇਹ ਕਦੇ ਵੀ ਮਰਨਗੇ ਨਹੀਂ। ਤਾਂ ਦੋਸਤ, ਤਾਂ ਰੱਬ ਨੇ ਰੱਬ ਨੇ ਉਹਨਾਂ ਨੂੰ ਇੱਕ ਡਰ ਦਿੱਤਾ ਵੀ ਜੇ ਅਗਰ ਤੁਸੀਂ ਕੋਈ ਪਾਪ ਕਰੋਗੇ ਮਰ ਜਾਓਗੇ। ਤਾਂ ਤਾਂ ਦੁਨੀਆ ਦੇ ਵਿੱਚ ਮੌਤ ਦਾ ਜਨਮ ਉਦੋਂ ਹੋਇਆ। ਉਦੋਂ ਬਾਅਦ ਪਹਿਲਾਂ ਪਤਾ ਨਹੀਂ ਕਿੰਨੇ ਹੀ ਸਾਲ ਉਹ ਬੰਦੇ ਜਿਉਂਦੇ ਰਹੇ ਹੋਣੇ ਆ, ਪਰ ਉਦੋਂ ਬਾਅਦ ਰੱਬ ਨੇ ਧਰਤੀ ਤੇ ਮੌਤ ਲਿਆਂਦੀ ਬੰਦੇ, ਕਿਉਂਕਿ ਹਰ ਬੰਦੇ ਨੂੰ ਡਰ ਆ ਆਪਦੀ ਮੌਤ ਦਾ। ਜੇਕਰ ਕੋਈ ਦੁਨੀਆ ਤੇ ਕੋਈ ਵੀ ਬੰਦਾ ਮਰਦਾ ਨਾ ਹੋਵੇ, ਜੇਕਰ ਦੁਨੀਆ ਤੇ ਕੋਈ ਵੀ ਬੰਦਾ ਮਰਦਾ ਨਾ ਹੋਵੇ ਤਾਂ ਫਿਰ ਕਿਸੇ ਨੂੰ ਡਰ ਹੀ ਨਹੀਂ। ਆਪਾਂ ਕਿਹੜਾ ਮਰਨਾ, ਹਨਾ? ਆਪਾਂ ਆਪਾਂ ਕਿਹੜਾ ਮਰਨਾ। ਹਰ ਇੱਕ ਬੰਦੇ ਨੂੰ ਮੌਤ ਦਾ ਡਰ ਦਿੱਤਾ ਰੱਬ ਨੇ, ਤੇ ਵੀ ਬੰਦਾ ਮੌਤ ਦੇ ਡਰ ਤੋਂ ਕਾਰਨ ਜ਼ੁਲਮ ਨਹੀਂ ਕਰਦਾ, ਮੌਤ ਦੇ ਡਰ ਦੇ ਕਾਰਨ ਹਰ ਚੰਗੇ ਕੰਮ ਕਰਦਾ ਵੀ ਮੈਂ ਮਰ ਕੇ ਆਖਰ ਨੂੰ ਉਹਦੇ ਕੋਲ ਜਾਣਾ। ਦੋਸਤੋ, ਅਗਰ ਜੇ ਅਗਰ ਅੱਜ ਦੀ ਕਹਾਣੀ ਤੁਹਾਨੂੰ ਚੰਗੀ ਲੱਗੀ ਆ ਤੇ ਅੱਗੇ ਇਸ ਤਰ੍ਹਾਂ ਦੀਆਂ ਹੋਰ Bible Diya kahaniyan ਸੁਣਨੀਆਂ ਚਾਹੁੰਦੇ ਆ ਤਾਂ ਕਮੈਂਟ ਦੇ ਵਿੱਚ ਲਿਖ ਦਿਓ ਵੀ ਹਾਂ ਵੀ ਅਸੀਂ Bible Diya kahaniyan ਸੁਣਨੀਆਂ ਚਾਹੁੰਦੇ ਆ, ਤਾਂ ਤੁਸੀਂ ਕਮੈਂਟ ਦੇ ਵਿੱਚ ਯੈਸ ਲਿਖ ਦਿਓ, ਤਾਂ ਮੈਂ ਅੱਗੇ ਤੋਂ ਹੋਰ ਬਹੁਤ ਸਾਰੀਆਂ Bible Diya kahaniyan ਜਿਹੜੀਆਂ ਦੇ ਵਿੱਚ ਬੰਦਾ ਕਿਵੇਂ ਬਣਿਆ, ਤਾਂ ਬੰਦਾ ਬਾਅਦ ਵਿੱਚ ਕਿਸ ਕਿਸ ਤਰ੍ਹਾਂ ਤੇ ਹਰ ਇੱਕ ਜਾਨਵਰ ਜਾਂ ਜਾਂ ਕੋਈ ਧਰਤੀ ਕਿਵੇਂ, ਸੂਰਜ ਕਿਵੇਂ ਬਣਿਆ, ਉਹ ਸਾਰੀਆਂ ਕਹਾਣੀਆਂ ਬਾਈਬਲ ਦੇ ਵਿੱਚੋਂ ਮੈਂ ਤੁਹਾਨੂੰ ਸੁਣਾ ਸਕਦਾ। ਤੇ ਅੱਜ ਦੀ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ, ਤੇ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ। ਧੰਨਵਾਦ, thank you.